ਸਰਕਾਰ ਇੰਡਸਟਰੀ ਨੂੰ ਪਾਣੀ ਪਾਉਣਾ ਬੰਦ ਨਹੀਂ ਕਰਨਾ ਸਕਦੀ। ਉਹ ਪੋਲਿਊਸ਼ਨ ਕੰਟਰੋਲ ਬੋਰਡ ਪੋਲਿਊਸ਼ਨ ਰੋਕ ਨਹੀਂ ਰਿਹਾ, ਉਹ ਰਿਸ਼ਵਤ ਖਾ ਰਿਹਾ। ਸਰਕਾਰ ਦੀ ਨੀਅਤ ਅੱਛੀ ਨਹੀਂ ਹੈ। ਸਰਕਾਰ ਵੋਟਾਂ ਮੰਗਦੀ ਹੈ, ਸਰਕਾਰ ਫੰਡ ਲੈਂਦੀ ਹੈ ਪਾਰਟੀਆਂ ਉਹਨਾਂ ਕੋਲੋਂ, ਤੇ ਉਹਨਾਂ ਨੂੰ ਕਿਵੇਂ ਘੂਰਨਗੇ? ਇਸ ਤਰ੍ਹਾਂ ਹੁੰਦਾ ਹੈ, ਸੱਤਾ ਲੈਣੀ ਦੇ ਲਈ ਪੋਲਿਟਿਕਸ ਹੋਰ ਹੁੰਦੀ ਹੈ, ਸੱਤਾ ਨੂੰ ਚਲਾਉਣ ਲਈ ਜਿਹੜੀ ਸਿਆਸਤ ਹੁੰਦੀ ਹੋਰ ਹੁੰਦੀ ਹੈ। ਹਜੇ ਵੀ ਕੱਚਾ ਸੀਵਰੇਜ 50 MLD ਵਿੱਚ ਪੈ ਰਿਹਾ ਬੁੱਢੇ ਦਰਿਆ ਦੇ।
ਗੰਦ ਲੋਕਾਂ ਦਾ।
ਹਾਂ, ਭਗਵੰਤ ਮਾਨ ਨੂੰ ਕਹਿ ਦੇ ਨਹਾਉਣ ਨਾ ਆ ਜਾਏ, ਕਹਿੰਦਾ ਮੈਂ ਨਹਾਉਣਾ ਹੈ, ਕਿਉਂਕਿ ਉਹਦੀ ਸਕਿਨ ਲਹਿ ਜਾਏਗੀ। ਇਹਦੀ ਜਿਹੜੀ ਪੀਐਚ ਹੈ ਪਾਣੀ ਦੀ, ਉਹ 2 ਜਾਂ 3 ਹੈ, ਐਸਿਡਿਕ ਹੈ, ਐਸਿਡ ਹੈ ਉਹਦੇ 'ਚ।
15 ਸਾਲਾਂ 'ਚ ਤੁਸੀਂ ਕੀ ਕੁਝ ਲੱਭਿਆ ਇਹਦੇ ਵਿੱਚ? ਕਿੱਥੋਂ ਆਉਂਦਾ ਪੋਲਿਊਸ਼ਨ? ਕਿੱਥੋਂ ਇੰਨਾ ਕਾਲਾ ਹੋ ਜਾਂਦਾ ਬੁੱਢਾ ਦਰਿਆ?
ਇਹ ਡਾਈਂਗ ਇੰਡਸਟਰੀ, ਡੇਰੀਆਂ, ਇਲੈਕਟ੍ਰੋਪਲੇਟਿੰਗ, ਜਿਹੜੀ ਸ਼ੀਟ ਮੈਟਲ ਇੰਡਸਟਰੀ ਹੈ, ਜਿਹੜੀ ਵੀ ਇੰਡਸਟਰੀ ਕੈਮੀਕਲ ਵਰਤਦੀ ਹੈ ਜਾਂ ਦੋ ਕੈਮੀਕਲ ਨੂੰ ਜੋੜ ਕੇ ਇੱਕ ਨਵਾਂ ਕੈਮੀਕਲ ਬਣਾਉਂਦੀ ਹੈ, ਉਹ ਪ੍ਰਦੂਸ਼ਣ ਕਰਦੀ ਹੈ। ਉਹ ਧਰਤੀ 'ਚ ਵੀ ਪਾਉਂਦੇ ਆ, ਉਹ ਸੀਵਰੇਜ 'ਚ ਵੀ ਪਾਉਂਦੇ ਆ, ਹੈਵੀ ਮੈਟਲ ਪਾਉਂਦੇ। ਇਹ ਤਾਂ ਪੋਲਿਊਸ਼ਨ ਕੰਟਰੋਲ ਬੋਰਡ Punjab ਨੇ ਕਹਿ ਦਿੱਤਾ ਵੀ ਇਹ ਪਾਣੀ ਪੀਣ ਯੋਗ ਨਹੀਂ, ਇਹ ਫਸਲਾਂ ਦੇ ਯੋਗ ਨਹੀਂ ਹੈ। ਪੋਲਿਊਸ਼ਨ ਕੰਟਰੋਲ ਬੋਰਡ ਸੈਂਟਰ ਵਾਲੇ ਨੇ ਕਹਿ ਦਿੱਤਾ ਪੀਣ ਯੋਗ ਨਹੀਂ ਹੈ, ਤੇ ਪਾਣੀ ਕਿਸ ਯੋਗ ਹੈ? ਫਿਰ ਉਹ ਚੈੱਕ ਕਰਨ ਵੀ ਕੈਮੀਕਲ ਜਿਹੜਾ ਇਹਦਾ ਆਊਟਲੈਟ ਹੈ, ਜਿੱਥੇ ਸੀਵਰੇਜ ਪੈਂਦਾ, ਉਹਦਾ ਕੈਮੀਕਲ ਆਡਿਟ ਕਰਨ ਛਾਪੇ ਮਾਰ ਕੇ। ਛਾਪੇ ਕੌਣ ਮਾਰੇਗਾ? ਇਮਾਨਦਾਰ ਬੰਦੇ। ਇਮਾਨਦਾਰ ਬੰਦੇ ਸਰਕਾਰ ਕੋਲ ਹੈ ਨਹੀਂ।
ਤੁਸੀਂ 15 ਸਾਲ ਕੰਮ ਕੀਤਾ ਜੀ, ਸੀਚੇਵਾਲ ਸਾਹਿਬ ਨੂੰ ਨਹੀਂ ਮਿਲੇ ਜਾ ਕੇ?
ਸੀਚੇਵਾਲ ਸਾਹਿਬ ਤਾਂ ਰੋਜ਼ ਡਿਬੇਟ ਦੇ ਵਿੱਚ ਮਿਲਦੇ ਆ, ਕੱਲ੍ਹ ਵੀ ਮਿਲੇ ਸੀ। ਉਹਨਾਂ ਨੇ ਤਾਂ ਮੰਨ ਲਿਆ ਵੀ ਸਾਡੀ ਸਰਕਾਰ ਨਾਕਾਮ ਹੈ। ਉਹਨਾਂ ਨੇ ਕਿਹਾ ਵੀ ਸਾਡਾ ਪੋਲਿਊਸ਼ਨ ਕੰਟਰੋਲ ਬੋਰਡ ਤੇ ਕੋਈ ਕੰਟਰੋਲ ਨਹੀਂ, ਸਾਡੀ ਸਰਕਾਰ ਦੀ ਗੱਲ ਨਹੀਂ ਮੰਨੀ ਜਾ ਰਹੀ, ਇੰਡਸਟਰੀਲਿਸਟ ਕੋਈ ਗੜਬੜਾਂ ਕਰਦੇ ਆ, ਇਹਨਾਂ ਦਾ ਸਾਡਾ ਕੋਈ ਇਖਤਿਆਰ ਨਹੀਂ। 1-1 ਹਜ਼ਾਰ ਕਰੋੜ, 2-2 ਹਜ਼ਾਰ ਕਰੋੜ ਰੁਪਏ ਜੁਰਮਾਨਾ ਪੈ ਰਿਹਾ। ਕਿਹਨੂੰ ਪੈ ਰਿਹਾ? ਪਬਲਿਕ ਨੂੰ ਪੈ ਰਿਹਾ।
ਲੰਮੇ ਸਮੇਂ ਤੋਂ ਜੇ Punjab ਦੇ ਬੁੱਢੇ ਦਰਿਆ ਦਾ ਪਲੀਤ ਹੋਣ ਦਾ ਮੁੱਦਾ ਚੱਲ ਰਿਹਾ, ਤਾਂ ਬਹੁਤ ਸਾਰੇ ਲੋਕ ਇਹਦੇ ਉੱਤੇ ਕੰਮ ਵੀ ਕਰ ਰਹੇ ਆ। 15 ਸਾਲਾਂ ਤੋਂ ਕੰਮ ਕਰ ਰਹੇ ਨੇ। ਕਰਨਲ JS Gill ਸਾਡੇ ਨਾਲ ਨੇ, ਗੱਲਬਾਤ ਕਰਦੇ ਆ। ਸਰ, ਕਿਹੜੀਆਂ ਗੱਲਾਂ ਜਿਹੜੀਆਂ ਤੁਸੀਂ 15 ਸਾਲ ਦੇ ਦੌਰਾਨ ਨੋਟਿਸ ਕੀਤੀਆਂ?
ਸਰਕਾਰ ਇੰਡਸਟਰੀ ਨੂੰ ਪਾਣੀ ਪਾਉਣਾ ਬੰਦ ਨਹੀਂ ਕਰਨਾ ਸਕਦੀ। ਉਹ ਪੋਲਿਊਸ਼ਨ ਕੰਟਰੋਲ ਬੋਰਡ ਪੋਲਿਊਸ਼ਨ ਰੋਕ ਨਹੀਂ ਰਿਹਾ, ਉਹ ਰਿਸ਼ਵਤ ਖਾ ਰਿਹਾ। ਸਰਕਾਰ ਦੀ ਨੀਅਤ ਅੱਛੀ ਨਹੀਂ ਹੈ। ਸਰਕਾਰ ਵੋਟਾਂ ਮੰਗਦੀ ਹੈ, ਸਰਕਾਰ ਫੰਡ ਲੈਂਦੀ ਹੈ ਪਾਰਟੀਆਂ ਉਹਨਾਂ ਕੋਲੋਂ, ਤੇ ਉਹਨਾਂ ਨੂੰ ਕਿਵੇਂ ਘੂਰਨਗੇ? ਜਿਹੜਾ ਅਫਸਰ ਆਉਂਦਾ, 2 ਸਾਲ ਕਰਕੇ ਆਪਣਾ ਕੰਮ ਚਲਾ ਜਾਂਦਾ। ਸਿਟੀਜ਼ਨ ਆਪਣਾ ਫਰਜ਼ ਨਹੀਂ ਪਛਾਣ ਲਿਆ। ਲਾਲਚ ਲੈਵਲ ਜਿਹੜਾ ਇੰਡਸਟਰੀਲਿਸਟ ਹੈ, ਉਹ ਘਟਾ ਨਹੀਂ ਰਿਹਾ। ਇਹ ਪੰਜਾਂ ਚੀਜ਼ਾਂ ਹੋ ਸਕਦੀਆਂ, ਬੁੱਢਾ ਦਰਿਆ ਸਾਫ਼ ਹੋ ਸਕਦਾ।
ਪਰ ਮੁੱਖ ਮੰਤਰੀ ਸਾਹਿਬ ਮੁੱਖ ਮੰਤਰੀ ਬਣਨ ਤੋਂ ਪਹਿਲਾਂ ਕਹਿੰਦੇ ਸੀ ਪੋਲਿਊਸ਼ਨ ਕੰਟਰੋਲ ਬੋਰਡ ਨਹੀਂ, ਪੋਲਿਊਸ਼ਨ ਕਰੋ ਬੋਰਡ ਹੈ, ਇਦਾਂ ਦੇ ਤੰਜ ਕੱਸਦੇ ਸੀ। ਜਦੋਂ ਕੋਈ ਸੱਤਾ ਦੇ ਉੱਤੇ ਕਾਬਜ਼ ਹੋ ਜਾਂਦਾ, ਫਿਰ ਇਹ ਫਰਜ਼ ਸਾਰੇ ਕਿਉਂ ਪਿੱਛੇ ਰਹਿ ਜਾਂਦੇ?
ਇਸ ਤਰ੍ਹਾਂ ਹੁੰਦਾ ਹੈ, ਸੱਤਾ ਲੈਣੀ ਦੇ ਲਈ ਪੋਲਿਟਿਕਸ ਹੋਰ ਹੁੰਦੀ ਹੈ, ਸੱਤਾ ਨੂੰ ਚਲਾਉਣ ਲਈ ਜਿਹੜੀ ਸਿਆਸਤ ਹੁੰਦੀ ਹੋਰ ਹੁੰਦੀ ਹੈ। ਉਹ ਆਪਾਂ ਕਹਿੰਦੇ ਸੀ ਵੀ ਸਿਕਿਉਰਿਟੀ ਨਹੀਂ ਹੋਣੀ ਚਾਹੀਦੀ, ਟਾਊਂ ਟਾਊਂ ਕਰਦੇ ਲੋਕ ਲੰਘਦੇ ਨੇ। ਇਹ ਆਪ ਉਹਨਾਂ ਜਦੋਂ ਇਹਨਾਂ ਨੂੰ ਅੰਦਰੋਂ ਅਫਸਰ ਡਰਾ ਦਿੰਦੇ ਆ ਵੀ ਤੁਹਾਨੂੰ ਕੋਈ ਮਾਰ ਨਾ ਦੇਵੇ, ਇਹ ਹੋਰ ਸਿਕਿਉਰਿਟੀ ਵਧਾ ਲੈਂਦੇ ਆ। ਪਰ ਜਿਹੜੀ ਲੋਕਾਂ ਦੇ ਹੱਕਾਂ ਦੀ ਗੱਲ ਹੈ ਜਿਹੜੀ ਕਰਨੀ ਚਾਹੀਦੀ, ਉਹਦੇ ਤੇ ਪੂਰਾ ਉਤਰਨਾ ਚਾਹੀਦਾ। ਹੁਣ ਇਹਨਾਂ ਨੂੰ ਇਸ ਮੋਰਚੇ ਨੇ ਮਜਬੂਰ ਕਰ ਦੇਣਾ ਕਿ ਲੋਕਾਂ ਨਾਲ ਗੱਲ ਕਰਨਗੇ। ਦੇਖੋ, ਗੱਲ ਦਾ ਹੱਲ ਟੇਬਲ ਦੇ ਉੱਤੇ।
15 ਸਾਲਾਂ 'ਚ ਤੁਸੀਂ ਕੀ ਕੁਝ ਲੱਭਿਆ ਇਹਦੇ ਵਿੱਚ? ਕਿੱਥੋਂ ਆਉਂਦਾ ਪੋਲਿਊਸ਼ਨ, ਕਿੱਥੋਂ ਇੰਨਾ ਕਾਲਾ ਹੋ ਜਾਂਦਾ ਬੁੱਢਾ ਦਰਿਆ?
ਇਹ ਡਾਈਂਗ ਇੰਡਸਟਰੀ, ਡੇਰੀਆਂ, ਇਲੈਕਟ੍ਰੋਪਲੇਟਿੰਗ, ਜਿਹੜੀ ਸ਼ੀਟ ਮੈਟਲ ਇੰਡਸਟਰੀ ਹੈ, ਜਿਹੜੀ ਵੀ ਇੰਡਸਟਰੀ ਕੈਮੀਕਲ ਵਰਤਦੀ ਹੈ ਜਾਂ ਦੋ ਕੈਮੀਕਲ ਨੂੰ ਜੋੜ ਕੇ ਇੱਕ ਨਵਾਂ ਕੈਮੀਕਲ ਬਣਾਉਂਦੀ ਹੈ, ਉਹ ਪ੍ਰਦੂਸ਼ਣ ਕਰਦੀ ਹੈ। ਉਹ ਧਰਤੀ 'ਚ ਵੀ ਪਾਉਂਦੇ ਆ, ਉਹ ਸੀਵਰੇਜ 'ਚ ਵੀ ਪਾਉਂਦੇ ਆ, ਹੈਵੀ ਮੈਟਲ ਪਾਉਂਦੇ।
ਲੁਧਿਆਣੇ ਦਾ ਜਿਹੜਾ ਸੀਵਰੇਜ ਆ ਜਾਂ ਗੰਦਾ ਪਾਣੀ, ਉਹ ਵੀ ਇਹਦੇ ਵਿੱਚ ਗਿਰਦਾ ਜੀ?
ਕੋਈ ਸ਼ੱਕ ਨਹੀਂ। ਅਸੀਂ ਪਿੱਛੇ ਜੇ ਚੈੱਕ ਕਰਾਇਆ ਸੀ ਐਸਟੀਪੀ ਦਾ, ਉਹ ਪੀਆਈਯੂ ਜਿਹੜੀ ਕਿ ਪ੍ਰਮਾਣਿਤ ਨਹੀਂ ਹੈ ਪੋਲਿਊਸ਼ਨ ਕੰਟਰੋਲ ਬੋਰਡ ਵੱਲੋਂ। ਪੋਲਿਊਸ਼ਨ ਕੰਟਰੋਲ ਬੋਰਡ ਨੂੰ ਚਾਹੀਦਾ ਕਿ ਸਾਰੇ Punjab ਦੀਆਂ ਲੈਬੋਰਟਰੀਆਂ, ਯੂਨੀਵਰਸਿਟੀਆਂ ਜਿਹੜੀਆਂ ਮਾਨਤ ਹੈ ਸਟੇਟ ਦੀਆਂ, ਉਹਨਾਂ ਨੂੰ ਪ੍ਰਮਾਣਿਤ ਕਰੇ ਵੀ ਉਹਨਾਂ ਦੇ ਲੈਬੋਰਟਰੀਆਂ ਕੋਈ ਵੀ ਬੰਦਾ ਜਾ ਕੇ ਟੈਸਟ ਕਰਾਵੇ, ਟੈਸਟ ਕਰਾ ਕੇ ਪਤਾ ਕਰੇ ਵੀ ਪਾਣੀ ਕਿੱਦਾਂ ਦਾ ਆ ਰਿਹਾ। ਉਹਦੇ 'ਚ ਅਸੀਂ ਪਾਇਆ ਵੀ 2.5 2.5 3-3 ਗੁਣਾ ਨਿਕਲ, ਸਿੱਕਾ, ਲੈਡ, ਕ੍ਰੋਮੀਅਮ, ਇਹ ਇੰਨੀ ਮਾਤਰਾ ਦੇ ਵਿੱਚ ਨੇ ਸਲੱਜ ਦੇ ਵਿੱਚ। ਪਾਣੀ ਇਹਦਾ ਕਿਤੇ ਵੀ ਨਾ ਤਾਂ ਇਹਨੂੰ ਤੁਸੀਂ ਧਰਤੀ 'ਚ ਪਾ ਸਕਦੇ ਹੋ, ਨਾ ਤੁਸੀਂ ਇਹਨੂੰ ਖੇਤਾਂ ਨੂੰ ਲਾ ਸਕਦੇ ਹੋ, ਨਾ ਇਹ ਪੀਣ ਯੋਗ ਹੈ। ਇਹ ਤਾਂ ਪੋਲਿਊਸ਼ਨ ਕੰਟਰੋਲ ਬੋਰਡ Punjab ਨੇ ਕਹਿਤਾ ਵੀ ਇਹ ਪਾਣੀ ਪੀਣ ਯੋਗ ਨਹੀਂ ਹੈ, ਇਹ ਫਸਲਾਂ ਦੇ ਯੋਗ ਨਹੀਂ ਹੈ। ਪੋਲਿਊਸ਼ਨ ਕੰਟਰੋਲ ਬੋਰਡ ਸੈਂਟਰ ਵਾਲੇ ਨੇ ਕਹਿਤਾ ਪੀਣ ਯੋਗ ਨਹੀਂ ਹੈ, ਤੇ ਪਾਣੀ ਕਿਸ ਯੋਗ ਹੈ? ਇਹਦਾ ਮਤਲਬ ਇਹਦੇ ਵਿੱਚ ਕੋਈ ਗੱਲ ਰਸਾਇਣ ਪਾਏ ਜਾ ਰਹੇ ਆ, ਤਦੀ ਇਹਦਾ ਹਾਲ ਹੈ।
ਅਸਲ ਵਿੱਚ ਹੋਣਾ ਕੀ ਚਾਹੀਦਾ ਜੀ? ਫੈਕਟਰੀਆਂ ਨੂੰ ਕਰਨਾ ਕੀ ਚਾਹੀਦਾ? ਜਿਹੜੇ ਰਸਾਇਣ ਉਹ ਇਹਦੇ ਵਿੱਚ ਸੁੱਟਦੇ ਆ, ਉਹ ਜਾਣੇ ਕਿੱਥੇ ਚਾਹੀਦੇ ਆ?
ਉਹਨਾਂ ਨੂੰ ਚਾਹੀਦਾ ਇੱਕ ਤਾਂ ਜਿਹੜੇ ਅੱਡ ਅੱਡ ਇੰਡਸਟਰੀਆਂ ਉਹਨਾਂ ਨੂੰ ਇਕੱਠਾ ਕਰੋ। ਇਹ ਐਸੀ ਟੈਕਨੋਲੋਜੀ ਹੈਗੀ ਦੁਨੀਆ ਦੇ ਵਿੱਚ, ਥੋੜਾ ਪੈਸਾ ਲੱਗਦਾ, ਜ਼ੀਰੋ ਲਿਕੁਇਡ ਡਿਸਚਾਰਜ, ਉਹਦੇ 'ਚ ਪਾਣੀ ਬਾਹਰ ਨਹੀਂ ਜਾਂਦਾ। ਜਿਹੜਾ ਇੱਕ ਵਾਰੀ ਅੰਦਰ ਚਲੇ ਗਿਆ ਉਹਨੂੰ ਸੁਕਾ ਲੈਣਗੇ, ਉਹਨੂੰ ਕੁਝ ਕਰ ਲੈਣਗੇ। ਉਸ ਤੋਂ ਬਾਅਦ ਉਹਨਾਂ ਨੂੰ ਚਾਹੀਦਾ ਸਾਰੀਆਂ ਇੰਡਸਟਰੀਆਂ ਚੈੱਕ ਕਰਨ, ਵਿਹੜੇ ਜਿਹੜੇ ਇੰਡਸਟਰੀ ਦਾ ਜਿਹੜਾ ਏਰੀਆ ਨਾ, ਚਾਹੇ ਵੱਡੀ ਹੈ ਚਾਹੇ ਛੋਟੀ, ਬਈ ਕੋਈ ਥੱਲੇ ਤਾਂ ਨਹੀਂ ਪਾ ਰਿਹਾ ਧਰਤੀ ਜ਼ੀਰੇ ਵਾਂਗੂ। ਫੇਰ ਉਹ ਚੈੱਕ ਕਰਨ ਵੀ ਕੈਮੀਕਲ ਜਿਹੜਾ ਇਹਨਾਂ ਦਾ ਆਊਟਲੈਟ ਹੈ ਜਿੱਥੇ ਸੀਵਰੇਜ ਪੈਂਦਾ, ਉਹਦਾ ਕੈਮੀਕਲ ਆਡਿਟ ਕਰਨ ਛਾਪੇ ਮਾਰ ਕੇ। ਛਾਪੇ ਕੌਣ ਮਾਰੇਗਾ? ਇਮਾਨਦਾਰ ਬੰਦੇ। ਇਮਾਨਦਾਰ ਬੰਦੇ ਸਰਕਾਰ ਕੋਲ ਹੈ ਨਹੀਂ।
ਇਮਾਨਦਾਰੀ ਹੈ ਨਹੀਂ ਜੀ।
ਨਾ, ਬਿਲਕੁਲ ਨਹੀਂ।
ਇਮਾਨਦਾਰੀ ਦੇ ਨਾਂ ਤੇ ਤਾਂ ਸਰਕਾਰ ਬਣੀ ਆ।
ਦੇਖੋ, ਇਮਾਨਦਾਰ ਕਹਿਣਾ, ਕਹਿਣੀ ਤੇ ਕਰਨੀ ਚ। ਸਰਕਾਰ ਕਹਿੰਦੀ ਅਸੀਂ ਕਰਪਸ਼ਨ ਨਹੀਂ ਹੋਣ ਦੇਣੀ। ਜੇ ਕਰਪਸ਼ਨ ਨਹੀਂ ਹੋਣ ਦੇਣੀ, ਮੈਨੂੰ ਇੱਕ ਦੱਸਣ 667 ਚੋਂ ਕਿੰਨੇ ਬੰਦੇ ਇਹਨਾਂ ਨੇ ਪੋਲੂਸ਼ਨ ਬੋਰਡ ਦੇ ਅਧਿਕਾਰੀ ਫੜੇ ਆ ਕਰਪਸ਼ਨ ਕਰਦੇ ਹੋਏ? ਤੇ ਅੱਜ ਆਪਾਂ ਹਾਲ ਦੇਖ ਰਹੇ ਹਾਂ ਵੀ ਬੁੱਢਾ ਦਰਿਆ ਕਾਲਾ ਹੋਇਆ ਵਾ। ਇਹਦਾ ਸਮਝਦੇ ਨਹੀਂ, ਕੋਈ ਗੱਲ ਬਣਦੀ ਨਹੀਂ ਨਾ, ਆਪਸ 'ਚ ਜੋੜ ਨਹੀਂ ਖਾਂਦੀ। ਉਹ ਕਹਿਣਗੇ ਵੀ ਅਸੀਂ ਉਹ ਬੰਦਾ ਫੜ ਲਿਆ, ਉਹ ਬੰਦਾ ਫੜ ਲਿਆ, ਜਾਂ ਤਾਂ ਕਹਿਣ। ਇਹਦਾ ਮਤਲਬ ਇਹ ਸਦੀਆਂ ਤੋਂ 60-70 ਸਾਲਾਂ ਤੋਂ ਇਹ ਚੱਲ ਰਿਹਾ।
ਉਧਰ ਐਮਐਲਏ ਸਾਹਿਬ ਨੇ ਪੱਥਰ ਤੋੜਤਾ ਜੀ, ਆਪਣੇ ਰੱਖਿਆ ਹੋਇਆ ਨਹੀਂ ਪੱਥਰ।
ਦੇਖੋ, ਘਬਰਾ ਗਏ ਉਹ। ਉਹਨਾਂ ਨੂੰ ਪਤਾ ਹੈ ਵੀ ਅਸੀਂ, ਦੇਖੋ, ਲੋਕਾਂ ਨੂੰ ਜਵਾਬਦੇਹ ਹੈ। ਉਹਨਾਂ ਨੇ ਆਪਣੇ ਵੱਲੋਂ ਆਪਣਾ ਗੁੱਸਾ ਜ਼ਾਹਰ ਕੀਤਾ ਆਪਣੀ ਸਰਕਾਰ ਦੇ ਨਾਲ। ਦੇਖੋ, ਸਰਕਾਰ ਦਾ ਹੀ ਪੱਥਰ ਟੁੱਟਿਆ ਨਾ। ਉਹਨਾਂ ਨੇ ਦੱਸਿਆ ਬਈ ਭਾਈ ਤੁਹਾਡਾ ਹਾਲ ਮਾੜਾ ਹੋਣ ਵਾਲਾ। ਮੈਂ ਸਟੇਜ ਤੇ ਵੀ ਇਹੀ ਕਿਹਾ ਸੀ ਵੀ ਤੁਸੀਂ ਇਹ ਇੱਕ ਧੱਕਾ ਹੋਰ, ਇਹ ਸਰਕਾਰ ਤੁਹਾਡੇ ਕੋਲ, ਸਰਕਾਰ ਤੁਹਾਡੇ ਚਰਨਾਂ ਦੇ ਵਿੱਚ, ਜਿਵੇਂ ਮੱਤੇਵਾੜਾ ਆਈ ਸੀ, ਠੀਕ ਹੈ, ਇਸ ਤਰ੍ਹਾਂ ਹੀ ਸਰਕਾਰ ਆਏਗੀ। ਟੇਬਲ ਤੇ ਬੁਲਾਓ, ਗੱਲਬਾਤ ਕਰੋ, ਗੱਲਬਾਤ ਨਾਲ ਹੱਲ ਨਿਕਲੇਗਾ। ਆਪਾਂ ਸਿਰਫ ਇੰਡਸਟਰੀ ਨਹੀਂ ਚਾਹੀਦੀ, ਸਾਨੂੰ ਨੌਕਰੀਆਂ ਨਹੀਂ ਚਾਹੀਦੀਆਂ, ਸਾਨੂੰ ਪਹਿਲਾਂ Punjab ਦਾ ਪਾਣੀ ਸਾਫ਼ ਚਾਹੀਦਾ, ਬੰਦੇ ਜਿਉਂਦੇ ਚਾਹੀਦੇ ਆ, ਫਿਰ ਨੌਕਰੀਆਂ ਵਾਲੀ ਉਹ ਇੰਡਸਟਰੀ ਚਾਹੀਦੀ ਜਿਹੜੀ ਗ੍ਰੀਨ ਇੰਡਸਟਰੀ ਹੋਵੇ। ਇਹਨਾਂ ਨੂੰ ਬਦਲ ਲੈਣ ਨਾ, ਇਹਨਾਂ ਨੂੰ ਬਦਲ ਲੈਣ, ਕਿਉਂ ਨਹੀਂ ਆਪਣਾ ਬਦਲ ਕਰਦੇ? ਜੇ ਕੋਈ ਇੰਡਸਟਰੀ ਕੈਮੀਕਲ ਪਾਉਂਦੀ ਹੈ, ਉਹਦਾ ਹਰ ਇੱਕ ਦਾ ਹੱਲ ਹੈ, ਜਿਹਦਾ ਹੱਲ ਨਹੀਂ ਉਹਨੂੰ ਬਾਹਰ ਭੇਜ ਦਿਓ।
ਅਕਸਰ ਕਹਿ ਦਿੱਤਾ ਜਾਂਦਾ ਵੀ ਇਹ ਚੀਕਾਂ ਅਨਪੜ੍ਹ ਲੋਕ ਮਾਰਦੇ ਆ ਜਾਂ ਜਿਨ੍ਹਾਂ ਨੂੰ ਸਮਝ ਨਹੀਂ ਉਹ ਮਾਰ। ਤੁਸੀਂ ਤਾਂ ਪੜ੍ਹੇ ਲਿਖੇ ਹੋ ਜੀ, ਵਧੀਆ ਅਹੁਦੇ ਤੋਂ ਵੀ ਰਿਟਾਇਰ ਹੋਏ ਹੋ, ਤੁਸੀਂ ਫਿਰ ਇਹਨਾਂ ਲੋਕਾਂ ਨੂੰ ਠੀਕ ਸਮਝਦੇ ਹੋ ਜਾਂ ਸਰਕਾਰਾਂ ਨੂੰ ਠੀਕ ਸਮਝਦੇ ਹੋ?
ਮੈਂ Budda Driyan ਟਾਸਕ ਫੋਰਸ ਦਾ ਮੈਂਬਰ ਰਿਹਾ 5 ਸਾਲ, ਜਿਹਨੇ ਪ੍ਰੋਜੈਕਟ ਲਿਆਣਾ ਸੀ। ਅਸੀਂ ਇਹਨਾਂ ਨੂੰ ਬੜਾ ਸਮਝਾਇਆ। ਹਜੇ ਵੀ ਕੱਚਾ ਸੀਵਰੇਜ 50 MLD ਵਿੱਚ ਪੈ ਰਿਹਾ ਬੁੱਢੇ ਦਰਿਆ ਦੇ।
ਗੰਦ ਲੋਕਾਂ ਦਾ।
ਹਾਂ, ਭਗਵੰਤ ਮਾਨ ਨੂੰ ਕਹਿ ਦੇ ਨਹਾਉਣ ਨਾ ਆ ਜਾਏ, ਕਹਿੰਦਾ ਮੈਂ ਨਹਾਉਣਾ ਹੈ, ਕਿਉਂਕਿ ਉਹਦੀ ਸਕਿਨ ਲਹਿ ਜਾਏਗੀ। ਇਹਦੀ ਜਿਹੜੀ ਪੀਐਚ ਹੈ ਪਾਣੀ ਦੀ, ਉਹ 2 ਜਾਂ 3 ਹੈ, ਐਸਿਡਿਕ ਹੈ, ਐਸਿਡ ਹੈ ਉਹਦੇ 'ਚ। ਤਾਂ ਇਹ ਜਿਹੜੇ ਬੰਦੇ ਨੇ, ਇਹ ਤਾਈਓ ਆਏ ਆ, ਇਹ ਸਾਡੇ ਨਾਲ ਸਾਥ ਦੇਣ ਆਏ ਆ ਬਈ ਇਹ ਲੁਧਿਆਣੇ ਨੂੰ ਤਾਂ ਅਸਰ ਹੋਵੇ ਨਾ ਹੋਵੇ, ਪੂਰੇ ਸਾਊਥ Punjab, ਰਾਜਸਥਾਨ ਤੱਕ 2.5 ਕਰੋੜ ਬੰਦੇ ਨੂੰ ਇਹ ਪਾਣੀ ਅਸਰ ਦੇ ਰਿਹਾ।
ਤੁਸੀਂ 15 ਸਾਲ ਕੰਮ ਕੀਤਾ ਜੀ, ਸੀਚੇਵਾਲ ਸਾਹਿਬ ਨੂੰ ਨਹੀਂ ਮਿਲੇ ਜਾ ਕੇ?
ਸੀਚੇਵਾਲ ਸਾਹਿਬ ਤਾਂ ਰੋਜ਼ ਡਿਬੇਟ ਦੇ ਵਿੱਚ ਮਿਲਦੇ ਆ, ਕੱਲ੍ਹ ਵੀ ਮਿਲੇ ਸੀ। ਉਹਨਾਂ ਨੇ ਤਾਂ ਮੰਨ ਲਿਆ ਵੀ ਸਾਡੀ ਸਰਕਾਰ ਨਾਕਾਮ ਹੈ, ਪੋਲਿਊਸ਼ਨ ਕੰਟਰੋਲ ਬੋਰਡ ਕੁਝ ਕਰ ਨਹੀਂ ਸਕਦਾ।
ਮੰਨ ਲਿਆ ਤੁਹਾਡੇ ਕੋਲ ਉਹਨਾਂ ਨੇ?
ਹਾਂ, ਤੁਸੀਂ ਉਹ ਕੱਲ੍ਹ ਦੀ ਵੀਡੀਓ ਦੇਖੋ, ਉਹਨਾਂ ਨੇ ਕਿਹਾ ਵੀ ਸਾਡਾ ਪੋਲਿਊਸ਼ਨ ਕੰਟਰੋਲ ਬੋਰਡ ਤੇ ਕੋਈ ਕੰਟਰੋਲ ਨਹੀਂ, ਸਾਡੀ ਸਰਕਾਰ ਦੀ ਗੱਲ ਨਹੀਂ ਮੰਨੀ ਜਾ ਰਹੀ, ਇੰਡਸਟਰੀਲਿਸਟ ਕੋਈ ਗੜਬੜਾਂ ਕਰਦੇ ਆ, ਇਹਨਾਂ ਦਾ ਸਾਡਾ ਕੋਈ ਇਖਤਿਆਰ ਨਹੀਂ। 1-1 ਹਜ਼ਾਰ ਕਰੋੜ, 2-2 ਹਜ਼ਾਰ ਕਰੋੜ ਰੁਪਏ ਜੁਰਮਾਨਾ ਪੈ ਰਿਹਾ। ਕਿਹਨੂੰ ਪੈ ਰਿਹਾ? ਪਬਲਿਕ ਨੂੰ ਪੈ ਰਿਹਾ। ਜਿਹੜੇ ਬੰਦਿਆਂ ਨੇ ਅਣਗਹਿਲੀ ਕੀਤੀ ਹੈ, ਅਫਸਰਾਂ ਨੇ ਕੀਤੀ ਜਾਂ ਪੋਲੀਟੀਸ਼ੀਅਨ ਨੇ ਕੀਤੀ ਹੈ, ਉਹਨਾਂ ਨੂੰ ਤਾਂ ਕੋਈ ਜੁਰਮਾਨਾ ਨਹੀਂ ਪੈਂਦਾ। ਇਹਦਾ ਤੁਹਾਡਾ ਜਿਹੜਾ ਸੜਕਾਂ ਤੇ ਪੈਸਾ ਲੱਗਣਾ ਸੀ, ਬਾਗ ਲੱਗਣੇ ਸੀ, ਸਕੂਲ ਬਣਨੇ ਸੀ, ਉਹਦਾ ਪੈਸਾ ਜਾ ਰਿਹਾ। 1000 ਕਰੋੜ ਕੱਲ੍ਹ ਪਿਆ, 2000 ਕਰੋੜ ਪਹਿਲਾਂ ਪਿਆ ਸੋਲਿਡ ਵੇਸਟ ਤੇ, ਕੱਲ੍ਹ ਸੋਲਿਡ ਵੇਸਟ ਤੇ ਪਿਆ, ਪਹਿਲਾਂ ਐਸਟੀਪੀ ਤੇ ਪਿਆ ਪਾਣੀਆਂ ਦਾ।
ਜੇ ਲੋਕ ਇਮਾਨਦਾਰ ਨਹੀਂ ਜੀ, Pollution Control Board out of control ਹੈ ਜੀ, ਫਿਰ ਹੁਣ ਹੱਲ ਕੀ ਆ?
ਹੱਲ ਹੈਗਾ ਇਹਨਾਂ ਨੂੰ ਪੂਰੀ ਨੀਤੀ ਬਦਲ ਕੇ, ਆਪਣਾ ਦਿਮਾਗ ਬਿਲਕੁਲ 180 ਡਿਗਰੀ ਪੁੱਠਾ ਕਰਕੇ, ਜੋ ਕੰਮ ਹੋ ਰਿਹਾ ਉਹਨੂੰ ਰੋਕ ਕੇ ਨਵੇਂ ਸਿਰੇ ਤੋਂ, ਜਿਹੜੇ ਵਾਤਾਵਰਣ ਦੇ ਪ੍ਰੇਮੀ ਆ, ਉਹਨਾਂ 'ਚ ਬੜੇ ਪੜ੍ਹੇ ਲਿਖੇ ਬੰਦੇ ਨੇ, ਉਹ ਬੜੇ ਇੰਟੈਲੀਜੈਂਟ ਨੇ, ਉਹਨਾਂ ਨੂੰ ਇੱਕ Punjab ਇਨਵਾਇਰਨਮੈਂਟ ਕਮਿਸ਼ਨ ਬਣਾਉਣ, ਪੋਲਿਊਸ਼ਨ ਕੰਟਰੋਲ ਬੋਰਡ ਨੂੰ ਉਹਦੇ ਥੱਲੇ ਕਰਨ, ਪੋਲਿਊਸ਼ਨ ਕੰਟਰੋਲ ਬੋਰਡ ਦੇ ਸਾਰੇ ਅਧਿਕਾਰੀ ਛੁੱਟੀ ਕਰ ਦਿਓ, ਨਵੇਂ ਬੰਦੇ ਭਰਤੀ ਕਰੋ ਜਿਨ੍ਹਾਂ 'ਚ ਅਜੇ ਰਿਸ਼ਵਤ ਰਚੀ ਨਹੀਂ ਹੈ, ਤਾਂ ਇਹ ਸਫਾਇਆ ਹੋ ਸਕਦਾ।
ਹੋ ਜਾਊਗਾ ਇੱਦਾਂ ਲੱਗਦਾ ਤੁਹਾਨੂੰ, ਉਮੀਦ ਹੈਗੀ ਜੀ?
ਦੇਖੋ, ਉਮੀਦ ਪੇ ਦੁਨੀਆ ਜਿੰਦੀ ਹੈ, ਕਾਇਮ ਹੈ। ਤੋ ਅਸੀਂ ਉਮੀਦ ਤੋਂ ਬਿਨਾਂ, ਆ ਉਮੀਦ ਦਾ ਹੀ ਮੋਰਚਾ ਹੈ। ਜਾਂ ਨੀਲੇ, ਆ ਨੀਲਾ ਦੇਖ ਰਹੇ ਹੋ, ਇਹ ਨੀਲਾ ਕਾਲਾ ਕਿਉਂ ਨਹੀਂ ਕੀਤਾ ਤੁਹਾਨੂੰ ਪਤਾ? ਅਸੀਂ ਨੀਲਾ ਰੱਖਿਆ, ਇਹ ਕਾਲਾ ਕਿਉਂ ਨਹੀਂ ਦਿਖਾਇਆ? ਕਾਲੇ ਪਾਣੀ ਦਾ ਮੋਰਚਾ ਹੈ। ਅਸੀਂ ਉਮੀਦ ਰੱਖੀ ਹੈ ਕਿ ਪਾਣੀ ਇਹੋ ਜਿਹਾ ਹੋਣਾ ਚਾਹੀਦਾ, ਇਹ ਪਤਾ ਤੁਹਾਨੂੰ?
ਤੇ ਗੱਲ ਇਹ ਸੀ ਵੀ ਹੁਣ ਤੁਸੀਂ ਐਫਰਟ ਵੀ ਕਰ ਰਹੇ ਹੋ, ਸਾਰਾ ਕੁਝ ਕਰ ਰਹੇ ਹੋ, ਬਹੁਤ ਲੋਕ ਵੀ ਇਕੱਠੇ ਹੋ ਗਏ। ਹੁਣ ਦਰਿਆਵਾਂ ਨੂੰ ਬੰਨ੍ਹ ਲੈਣਾ ਵੀ ਕਹਿੰਦੇ ਔਖਾ ਹੋ ਜਾਂਦਾ ਜੀ, ਤੇ ਜਦੋਂ ਬਹੁਤੀ ਦਿਮਾਗ ਇਕੱਠੇ ਹੋ ਜਾਣ ਉਹਨਾਂ ਨੂੰ ਵੀ ਇੱਕ ਸੇਧ ਵਿੱਚ ਇੱਕ ਦਿਸ਼ਾ ਦੇਣੀ ਔਖੀ ਹੋ ਜਾਂਦੀ। ਇਹ ਦਿਸ਼ਾ ਵੀ ਦੇ ਪਾਉਂਗੇ? ਇੰਨੇ ਦਿਮਾਗ ਇਕੱਠੇ ਹੋ ਗਏ, ਇੰਨੀਆਂ ਸੋਚਾਂ ਇਕੱਠੀਆਂ ਹੋ ਗਈਆਂ।
ਇਹ ਸਾਰਾ ਮੋਰਚਾ ਸ਼ਾਂਤਮਈ ਹੈ, ਇਹ ਸਰਕਾਰ ਨਾਲ ਗੱਲ ਕਰੇਗਾ। ਤੁਹਾਨੂੰ PSC ਦੇ ਮੈਂਬਰ ਜਿਹੜੇ ਆ, ਇੱਕ IIT engineer ਨੇ ਕੈਮੀਕਲ ਜਸਕੀਰਤ ਸਿੰਘ, ਡਾਕਟਰ ਅਮਨਦੀਪ ਸਿੰਘ ਮੈਂ ਡੈਂਟਲ ਡਾਕਟਰ ਨੇ, ਇੰਜੀਨੀਅਰ ਕਪਿਲ ਅਰੋੜਾ ਜੀ ਇਹ ਇੰਜੀਨੀਅਰ ਨੇ, ਮੈਂ ਰਿਟਾਇਰਡ ਹਾਂ ਆਰਮੀ ਤੋਂ, ਨਾਲੇ ਮੈਂ ਬੁੱਢੇ ਦਰਿਆ ਤੇ ਬਹੁਤ ਦੇਰ ਕੰਮ ਕੀਤਾ। ਆਪਣੇ ਕੁਲਦੀਪ ਸਿੰਘ ਖਹਿਰਾ ਜੀ RTI activist ਹੈ, ਗੱਲ ਗੱਲ ਦੀ ਜਾਣਦੇ। ਇਹ ਸਾਰੇ ਬਰੀਕ, ਇਹ ਮੱਤੇਵਾੜਾ ਵਾਲੀ ਟੀਮ ਹੈ ਸਾਰੀ।
ਬਹੁਤ ਸ਼ੁਕਰੀਆ ਸਰ ਗੱਲਬਾਤ ਕਰਨ।
ਫਿਕਰ ਨਾ ਕਰੋ, ਫਤਿਹ ਹੋਏਗੀ ਇੰਨੇ ਹਜੂਮ ਦੀ, ਪੂਰੇ Punjab ਦੇ ਫਤਿਹ ਹੋਏਗੀ, Punjab ਦੇ ਪਾਣੀਆਂ ਨੂੰ ਸਾਫ਼ ਕਰਨ ਵਾਲੇ ਸੋਚਣ ਵਾਲੇ ਬੰਦਿਆਂ ਦੀ ਫਤਿਹ ਹੋਏਗੀ। ਇਹ ਜਿਹੜਾ ਤੁਸੀਂ ਇਤਿਹਾਸਿਕ ਇਕੱਠ ਦੇਖ ਰਹੇ ਹੋ,
ਤੁਹਾਨੂੰ ਇਹ ਵੀ ਇੱਕ ਜੰਗ ਲੱਗਦੀ ਆ, ਤੁਸੀਂ ਜੰਗਾਂ ਲੜੀਆਂ ਹੋਊਗੀਆਂ।
ਇਹ ਬਿਲਕੁਲ ਜਦੋਂ ਤੁਸੀਂ ਡਿਸਿਪਲਨ 'ਚ ਰਹਿ ਕੇ ਸ਼ਾਂਤਮਈ ਢੰਗ ਨਾਲ, ਇਹ ਜੰਗ ਹੈ ਸਾਡੀ। ਸਰਕਾਰ ਸੁੱਤੀ ਪਈ ਹੁੰਦੀ ਹੈ, ਸਰਕਾਰ ਨੂੰ ਹਲੂਣਾ ਦੇਣਾ ਪੈਂਦਾ ਵੀ ਜਾਗੋ, ਇਹ ਹਲੂਣਾ, ਨਹੀਂ ਤਾਂ ਅੱਗੇ ਕਾਰਵਾਈ ਸਖਤ ਹੋਏਗੀ, ਠੀਕ ਹੈ, ਫਿਰ ਟਕਰਾਅ ਦੀ ਸਥਿਤੀ ਆਉਂਦੀ ਹੈ। ਮੇਰੇ ਖਿਆਲ ਸਰਕਾਰ ਬੜੀ ਸਿਆਣੀ ਹੈ। ਸਰਕਾਰ ਦੀਆਂ ਜਿਮਨੀ ਚੋਣਾਂ ਆ ਰਹੀਆਂ, ਸਰਕਾਰ ਦੀਆਂ ਮਿਊਨਿਸਪਲ ਦੀਆਂ ਚੋਣਾਂ ਆ ਰਹੀਆਂ, ਸਰਕਾਰ ਦੀਆਂ ਪੰਚਾਇਤੀ ਚੋਣਾਂ ਆ ਰਹੀਆਂ, ਸਰਕਾਰ ਲੋਕਾਂ ਨੂੰ ਕਿਉਂ ਨਾਰਾਜ਼ ਕਰੂਗੀ?
ਜਦੋਂ ਤੁਸੀਂ ਜੰਗ ਦੇ ਵਿੱਚ ਵੀ ਹੁੰਨੇ ਹੋ ਜੀ, ਤਾਂ ਜ਼ਿੰਮੇਵਾਰੀ ਕਿਸੇ ਵੀ ਆਰਡਰ ਦੀ ਅਫਸਰ ਦੀ ਹੁੰਦੀ ਆ। ਤੁਸੀਂ ਹੁਣ ਵੀ ਇੱਥੇ ਜ਼ਿੰਮੇਵਾਰੀ ਨਾਲ ਚੱਲ ਰਹੇ ਹੋ, ਕੱਲ੍ਹ ਨੂੰ ਲੋਕ ਟਕਰਾਅ ਦੀ ਸਥਿਤੀ ਬਣ ਜਾਂਦੀ ਤਾਂ ਜ਼ਿੰਮੇਵਾਰੀ ਵੀ ਤੁਸੀਂ ਲਓਗੇ?
ਬਿਲਕੁਲ। ਦੇਖੋ, ਪੋਲਿਊਸ਼ਨ ਕੰਟਰੋਲ ਬੋਰਡ ਦਾ ਚੇਅਰਮੈਨ ਪਟਿਆਲੇ ਬੈਠਾ, ਉਹਨੇ ਅੱਜ ਤਾਈਂ ਕਿਸੇ ਫੈਕਟਰੀ ਤੇ ਆ ਕੇ ਛਾਪਾ ਮਾਰਿਆ? 50% ਤੇ ਉਹ ਕੰਮ ਕਰ ਰਹੇ ਹੈ। ਇਹਨਾਂ ਦੇ ਅਧਿਕਾਰੀ 100% ਨਹੀਂ ਹੈ ਪੋਲਿਊਸ਼ਨ ਕੰਟਰੋਲ ਬੋਰਡ 'ਚ। ਜਿਹੜੀ ਰਿਸ਼ਵਤ ਵੀ ਫਿਰ ਥੋੜੇ ਬੰਦਿਆਂ ਕੋਲ ਵੰਡੀ ਜਾਂਦੀ ਹੈ ਨਾ, ਸਮਝ ਗਏ? ਉਹ ਕਿਤੇ ਉੱਠ ਕੇ ਆਏ ਹੀ ਨਹੀਂ। ਤੁਸੀਂ ਰੇਡ ਸੁਣਿਆ ਕਦੇ ਪੋਲਿਊਸ਼ਨ ਕੰਟਰੋਲ ਬੋਰਡ ਦੇ ਚੇਅਰਮੈਨ? ਕਿਉਂਕਿ ਉਹਦੇ ਕੋਲ ਬੰਦੇ ਘੱਟ ਆ, ਉਹਦੇ ਬੰਦੇ ਕੰਮ ਨਹੀਂ ਕਰ ਰਹੇ। ਜਿਵੇਂ CM ਸਾਹਿਬ ਜਾ ਕੇ ਚੰਡੀਗੜ੍ਹ ਛੱਡ ਕੇ ਜਲੰਧਰ ਬੈਠ ਗਏ, ਉਹ ਪਟਿਆਲੇ ਵਾਲਾ ਬੰਦਾ ਕਿਤੇ ਗਿਆ? ਨਹੀਂ ਗਿਆ ਨਾ। ਤਾਂ ਉਹਨੂੰ ਇਨੀਸ਼ੀਏਟਿਵ ਦੀ ਲੈਕ ਹੈ, ਉਹਦੇ ਲੀਡਰਸ਼ਿਪ ਕੁਆਲਿਟੀ ਹੁੰਦੀ ਹੈ ਵੀ ਆਪਣੇ ਆਪ ਜਾ ਕੇ ਕੰਮ ਕਰਨਾ, ਦੁਸ਼ਮਣ ਦੇ ਖਤਰੇ ਤੋਂ ਪਹਿਲਾਂ ਕੰਮ ਕਰਨਾ।
ਤੇ ਪੋਲੂਸ਼ਨ ਦੇ ਖਤਰੇ ਤੋਂ ਪਹਿਲਾਂ ਪੋਲੂਸ਼ਨ ਕੰਟਰੋਲ ਬੋਰਡ ਦੇ ਚੇਅਰਮੈਨ ਸਾਹਿਬ ਨੂੰ ਹਰਕਤ 'ਚ ਆ ਜਾਣਾ ਚਾਹੀਦਾ। ਦੇਖੋ, ਅਸੀਂ ਤਾਂ ਬਹੁਤ ਆਵਾਜ਼ਾਂ ਮਾਰਤੀ ਆ, ਕਿੰਨੇ ਕਿੰਨੇ ਲੋਕ ਜ਼ੋਰ ਆਵਾਜ਼ਾਂ ਮਾਰ ਰਹੇ ਆ।
ਬਹੁਤ ਸ਼ੁਕਰੀਆ ਸਰ ਗੱਲਬਾਤ ਕਰਨ ਲਈ। ਸੋ ਬਿਲਕੁਲ ਇੱਕ ਹੋਰ ਹਲੂਣੇ ਦੀ ਲੋੜ ਹੈ, ਇੱਕ ਹਲੂਣਾ ਹੋਰ ਦਿੱਤਾ ਤੇ ਮੁੱਦਾ ਖਤਮ, ਤਾਂ ਇਹ ਕਿਹਾ ਕਰਨਲ ਸਾਹਿਬ ਨੇ, ਪਰ ਇਹ ਹਲੂਣਾ ਲੋਕ ਦੇ ਸਕਣਗੇ ਕਿੱਦਾਂ? ਇਹ ਸ਼ਕਤੀ, ਲੋਕਾਂ ਦੀ ਤਾਕਤ ਕਿਵੇਂ ਇਕੱਠੀ ਹੋਊਗੀ, ਕਿਸ ਤਰ੍ਹਾਂ ਦਾ ਹਲੂਣਾ ਦੇਣਗੇ, ਇਹ ਦੇਖਣ ਵਾਲੀ ਗੱਲ ਰਹੇਗੀ। ਗੁਰਪ੍ਰੀਤ ਸਿੰਘ ਦੇ ਨਾਲ Satnam singh, punjabi lok channel.